ਹਾਂਜੀ ਮਿੱਤਰੋ, ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਨਗੀਨਾ ਵਿਖਾਉਣ ਲੱਗੇ ਆ, ਇਹ ਨਗੀਨਾ ਮਿੱਤਰੋ ਲੁਕਿਆ ਹੀ ਖੜਾ ਸੀ। ਬਾਈ ਮਿੰਟੂ ਨੇ ਇਸ ਘੋੜੇ ਨੂੰ ਸੋਸ਼ਲ ਮੀਡੀਆ ਤੇ ਅੱਜ ਤੱਕ ਵਿਖਾਇਆ ਹੀ ਨਹੀਂ। ਤਾਂ ਇਸ ਘੋੜੇ ਨੂੰ ਦੇਖ ਕੇ ਸਾਰੇ ਘੋੜਾ ਪ੍ਰੇਮੀਆਂ ਨੇ ਅੰਦਾਜ਼ਾ ਤਾਂ ਲਾ ਹੀ ਲਿਆ ਹੋਣਾ ਵੀ ਇਹ ਕਿਹੜੇ ਘੋੜੇ ਦਾ ਬੱਚਾ, ਪਰ ਮੈਂ ਫਿਰ ਵੀ ਤੁਹਾਨੂੰ ਦੱਸ ਦਿੰਨਾ ਮਿੱਤਰੋ, ਇਹ ਅਲਬੰਦ ਮਲੂਕੇ ਵਾਲੇ ਘੋੜੇ ਦਾ ਬੱਚਾ ਗਾ। ਅਲਬੰਦ ਮਲੂਕੇ ਵਾਲਾ ਇੱਕ ਲਿਵਿੰਗ ਲੈਜੈਂਡ ਘੋੜਾ ਸੀ। ਉਸ ਘੋੜੇ ਨੇ ਮਾਰਕੀਟ ਦੇ ਵਿੱਚ ਬਹੁਤ ਟੌਪ ਕਲਾਸ ਰਿਜ਼ਲਟ ਪੈਦਾ ਕੀਤੇ ਨੇ ਤੇ ਇਹ ਘੋੜਾ ਉਹਨਾਂ ਰਿਜ਼ਲਟਾਂ ਦੇ ਵਿੱਚੋਂ ਇੱਕ ਆ। ਤੇ ਹਾਈਟ ਵਾਲੇ ਤਾਂ ਮਿੱਤਰੋ ਇਹ ਘੋੜਾ ਚਿੱਬ ਕੱਢਦਾ ਆਉਂਦਾ, ਕਿਉਂਕਿ ਉਮਰ ਦਾ ਹਲੇ ਤਿੰਨ ਕੁ ਸਾਲ ਦਾ ਹੋਇਆ ਤੇ ਤਿੰਨ ਸਾਲ ਦੇ ਵਿੱਚ ਤੁਸੀਂ ਹਾਈਟ ਗੈਸ ਕਰ ਲਿਓ ਵੀ ਕਿੰਨੀ ਕਰ ਚੁੱਕਿਆ। ਤਾਂ ਮਿੱਤਰੋ ਹਾਈਟ ਵਾਲੇ ਪਾਸਿਓਂ ਤਾਂ ਇਹ ਰਿਕਾਰਡ ਤੋੜ ਰਿਹਾ, ਕਿਉਂਕਿ ਇਸ ਘੋੜੇ ਦੇ ਪਿੱਛੇ ਬਾਈ ਮਿੰਟੂ ਦੀ ਮਿਹਨਤ ਬਹੁਤ ਜ਼ਿਆਦਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਘੋੜੇ ਨੇ ਆਪਣੀ ਦੁਨੀਆ ਦੀਵਾਨੀ ਕਰਨੀ ਆ, ਕਿਉਂਕਿ ਮਿੱਤਰੋ ਇਹ ਸਾਰੇ ਪਾਸੋਂ ਪ੍ਰੋਪਰ ਆ, ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਨਹੀਂ ਹੈਗੀ ਘੋੜੇ ਦੇ ਵਿੱਚ। ਕੰਨਾਂ ਦੀ ਬਿਊਟੀ, ਇਹਦੀ ਧੌਣ, ਛਾਤੀ, ਸੁੰਬ, ਪਾਥੀਆਂ ਜਿੱਡੇ ਜਿੱਡੇ ਤਾਂ ਇਹਦੇ ਮਿੱਤਰੋ ਸੁੰਬ ਨੇ, ਤੇ ਇਹਦਾ ਪਿੱਠ ਪੂੜਾ, ਇਹਦੇ ਰੋਬ ਬਿਲਕੁਲ ਅਲਬੰਦ ਘੋੜੇ ਦੀ ਕਾਪੀ ਆ। ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਅਲਬੰਦ ਟੂ ਆ ਗਿਆ। ਉਸ ਘੋੜੇ ਦੀ ਘਾਟ ਤਾਂ ਨਹੀਂ ਆਪਣੀ ਕਦੇ ਪੂਰੀ ਹੋਣੀ, ਪਰ ਇਸ ਘੋੜੇ ਨੇ ਜਦੋਂ ਰਿਜ਼ਲਟ ਆਉਣੇ ਆ ਨਾ ਇਸ ਘੋੜੇ ਦੇ, ਤਾਂ ਦੁਨੀਆ ਫੈਨ ਹੋ ਜਾਣੀ ਹੈ ਇਹਦੇ ਬੱਚਿਆਂ ਦੀ। ਫੈਨ ਤਾਂ ਮਿੱਤਰੋ ਅਸੀਂ ਅੱਜ ਘੋੜਾ ਦੇਖ ਕੇ ਹੀ ਹੋ ਗਏ, ਕਿਉਂਕਿ ਇਸ ਘੋੜਾ ਅਸੀਂ ਦੇਖਿਆ ਨਹੀਂ। ਜਦੋਂ ਅਲਬੰਦ ਘੋੜੇ ਦੇ ਬੱਚੇ ਨੇ ਜਿਹੜੇ, ਉਹ ਤਾਂ ਮਿੱਤਰੋ ਭਾਲੇ ਨਹੀਂ ਇੱਥੇ ਆਉਂਦੇ, ਤੁਹਾਨੂੰ ਵੀ ਪਤਾ। ਅਲਬੰਦ ਘੋੜੇ ਦੇ ਬੱਚੇ ਤਾਂ ਨਾ ਲੋਕ ਗੱਡੀਆਂ ਚੱਕ ਕੇ ਭਾਲਦੇ ਫਿਰਦੇ ਨੇ। ਤਾਂ ਆਪਾਂ ਇਹ ਘੋੜਾ ਅੱਜ ਇਸ ਵੀਡੀਓ ਦੇ ਵਿੱਚ ਬਾਈ ਮਿੰਟੂ ਨੇ ਲਾਂਚ ਕਰਤਾ। ਬਾਈ ਕਹਿੰਦਾ ਵੀ ਫੀਸ ਦਾ ਵੀ ਕੋਈ ਚੱਕਰ ਨਹੀਂ, ਕੋਈ ਕਿੰਨੀ ਮਰਜ਼ੀ ਦੇ ਦਿਓ ਫੀਸ, ਆਪਾਂ ਹਜੇ ਕੋਈ ਪ੍ਰੋਪਰ ਰੱਖੀ ਨਹੀਂ। ਜਦ ਕਿਤੇ ਜਾ ਕੇ ਇਸ ਘੋੜੇ ਦੇ ਰਿਜ਼ਲਟ ਆਉਣਗੇ ਫਿਰ ਕਿਤੇ ਜਾ ਕੇ ਆਪਾਂ ਫੀਸ ਰੱਖਾਂਗੇ। ਇਸ ਟਾਈਮ ਬਾਈ ਕਹਿੰਦਾ ਵੀ ਕਿੰਨੀ ਮਰਜ਼ੀ ਫੀਸ ਦੇ ਦਿਓ, ਕੋਈ ਚੱਕਰ ਹੀ ਨਹੀਂ, ਆ ਜਿਓ ਬੇਫਿਕਰ ਹੋ ਕੇ। ਬਾਈ ਮਿੰਟੂ ਵੀ ਦਿਲਦਾਰ ਬੰਦਾ ਹੀ ਆ ਤੇ ਘੋੜਾ ਵੀ। ਵੀਰ ਬਣ ਕੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੰਨਾ ਕਿੱਦਾਂ ਦਾ ਲੱਗਿਆ। ਤੇ ਬਾਕੀ ਸਾਰੀਆਂ ਗੱਲਾਂ ਬਾਤਾਂ ਵੀਡੀਓ ਦੇ ਵਿੱਚ ਕਰਦੇ ਆ ਬਾਈ ਮਿੰਟੂ ਦੇ ਨਾਲ, ਆਜੋ ਕਰੀਏ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿੰਨੇ ਵੀ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਆਪਾਂ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਦੇ ਵਿੱਚ ਬੈਠੇ ਹਾਂ ਬਾਈ ਮਿੰਟੂ ਹੋਰਾਂ ਦੇ ਨਾਲ ਤੇ ਘੋੜੇ ਬਾਰੇ ਗੱਲਾਂ ਬਾਤਾਂ ਹੋਣਗੀਆਂ। ਅਲਬੰਦ ਘੋੜੇ ਦਾ ਬੱਚਾ ਰੱਖਿਆ ਹੋਇਆ ਬਾਈ ਉਹਨਾਂ ਦੇ ਕੋਲ, ਇਸ ਟਾਈਮ ਢਾਈ ਤਿੰਨ ਸਾਲ ਦਾ ਕਰੀਬ ਹੋ ਚੱਲਿਆ ਤੇ ਸਾਰੀਆਂ ਗੱਲਾਂ ਬਾਤਾਂ ਬਾਈ ਦੇ ਨਾਲ ਹੋਣਗੀਆਂ। ਅਲਬੰਦ ਮਲੂਕੇ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹ ਲੈਜੈਂਡ ਘੋੜਾ ਸੀ ਇੱਕ ਤੇ ਉਹ ਆਪਾਂ ਨੂੰ ਅਲਵਿਦਾ ਕਹਿ ਗਿਆ ਸੀ ਹਨਾ। ਤੇ ਕਰਦੇ ਆਂ ਬਾਈ ਉਹਨਾਂ ਦੇ ਨਾਲ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਵੀਰੇ?
ਠੀਕ ਠਾਕ ਜੀ, ਵਧੀਆ।
ਠੀਕ ਹੈ ਜੀ। ਤੇ ਵੀਰੇ ਆਪਾਂ ਘੋੜਿਆਂ ਤੇ ਗੱਲਬਾਤ ਕਰੀਏ ਹਨਾ, ਤੇ ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਬਾਈ ਘੋੜਿਆਂ ਦੇ ਲਾਈਨ 'ਚ?
ਆਪਾਂ ਨੂੰ ਪੰਜ ਸਾਲ ਹੋ ਗਏ ਜੀ ਤਕਰੀਬਨ।
ਠੀਕ ਹੈ ਵੀਰੇ।
ਲੋਕਡਾਊਨ ਵੇਲੇ ਬਸ ਘੋੜੀ ਲਿਆਂਦੀ ਸੀ ਇੱਕ ਪਹਿਲੀ।
ਠੀਕ ਹੈ ਵੀਰੇ।
ਹਾਂ, ਉਸ ਤੋਂ ਬਾਅਦ ਚੱਲੀ।
ਲੋਕਡਾਊਨ ਦੇ ਵਿੱਚ ਸਟਾਰਟਿੰਗ ਕੀਤੀ ਤੁਸੀਂ?
ਹਾਂਜੀ, ਉਦੋਂ ਡੇਰੇ ਸਰਸੇ ਚੋਂ ਘੋੜੀ ਲਈ ਸੀ ਜੀ।
ਹਾਂਜੀ।
ਨੀਲੀ ਚੰਬੀ।
ਠੀਕ ਹੈ ਵੀਰੇ।
ਤੇ ਵਧੀਆ ਉਹਦੀ ਅੱਜ ਕੱਲ੍ਹ ਹੁਣ ਚੌਂਹਠ ਇੰਚ ਹਾਈਟ ਆ, ਉਦੋਂ ਤਰੇਹਠ ਸੀਗੀ ਬਸ, ਉਦੋਂ ਸਾਢੇ ਕੁ ਚਾਰ ਸਾਲ ਦੀ ਸੀ ਉਹ।
ਹਾਂਜੀ। ਠੀਕ ਹੈ ਵੀਰੇ।
ਤੇ ਵੀ ਘੋੜੀ ਬਸ ਐਂ ਸੀ ਵਧੀਆ ਹੀ ਲੈਣੀ ਆ ਵੀ ਛੋਟੀ ਆਮ ਤਾਂ ਹੁਣ ਉਦੋਂ ਚੱਲਦੀਆਂ ਸੀ ਸਤਵੰਜਾ ਅਠਵੰਜਾ ਹੀ ਹੁੰਦੀਆਂ ਆਮ ਚੰਬੀਆਂ ਤਾਂ, ਜਿੰਨਾ ਤੇ ਹਰੇਕ ਤੁਰਿਆ ਜਾਂਦਾ ਚੜ੍ਹ ਜਾਂਦਾ।
ਹਾਂਜੀ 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 ਵੀਰੇ। ਠੀਕ ਹੈ ਜੀ।
ਤੇ ਇਹ ਚੌਂਹਠ ਇੰਚ ਘੋੜੀ ਹੈ ਜੀ ਆਪਣੀ, ਬਹੁਤ ਬਰੀਕੀ ਵਾਲੀ।
ਠੀਕ ਹੈ। ਪਹਿਲੀ ਜਿਹੜੀ ਘੋੜੀ ਰੱਖੀ ਹੈ ਤੁਸੀਂ ਚੌਂਹਠ ਇੰਚ ਦੀ ਘੋੜੀ ਰੱਖੀ ਸੀ।
ਹਾਂ,
ਠੀਕ ਹੈ ਵੀਰੇ। ਤੇ ਭਾਈ ਘੋੜੇ ਦਾ ਸਬੱਬ ਕਿੱਦਾਂ ਬਣਿਆ?
ਘੋੜਾ ਜੀ ਬਸ ਰੂਟੀਨ ਚ ਉਦੋਂ ਸਾਲ ਬਾਅਦ ਜੀ ਬਸ ਐਂ ਗੱਲਬਾਤ ਚੱਲੀ, ਕਿਸੇ ਨੇ ਘੋੜੀ ਲੈਣੀ ਸੀ ਮੇਰੇ ਮਿੱਤਰ ਨੇ, ਉਹਨੇ ਦੱਸਤਾ ਵੀ ਘੋੜੀ ਅਸੀਂ ਲੈਣੀ ਆ ਵੀ ਨਾਲ ਉਹਦੇ ਬੱਚਾ ਇੱਕ, ਵੀ ਜੇ ਤੁਸੀਂ ਲੈਣਾ ਤਾਂ ਤੁਸੀਂ ਦੇਖ ਲਓ, ਤੁਹਾਨੂੰ ਪਸੰਦ ਆ ਗਿਆ, ਨਹੀਂ ਅਸੀਂ ਬੱਚਾ ਅੱਡ ਵੇਚ ਦਾਂਗੇ।
ਹਾਂਜੀ। ਹਾਂਜੀ ਵੀਰੇ। ਠੀਕ ਹੈ।
ਉਹ ਘੋੜੀ ਦਾ ਐ ਸਿੱਧਾ ਨਹੀਂ ਸੀ ਵੀ ਘੋੜੀ ਉਹ ਬੰਦੇ ਨੂੰ ਐ ਕਈ ਵਾਰੀ ਹੁੰਦੀ ਆ ਦੋਸਤੀ ਚ ਗਾਂਹ ਦੀ ਗਾਂਹ, ਬੰਦਾ ਦਿੰਦਾ ਨਹੀਂ ਸੀ ਰੇਟ ਭਾਰਾ ਕਰਕੇ, ਵੀ ਤੂੰ ਜਾ ਕੇ ਆ, ਜੇ ਸੌਦਾ ਹੋ ਗਿਆ ਤਾਂ ਉੱਥੇ ਹਾਂ ਕਰਦੀ ਤੇ ਬੱਚੇ ਦਾ ਆਪਾਂ ਦੇਖ ਲਾਂਗੇ।
ਹਾਂਜੀ ਵੀਰੇ। ਠੀਕ ਹੈ ਵੀਰੇ। ਹਾਂਜੀ।
ਉਹ ਬੱਚਾ ਆਪਾਂ ਨੂੰ ਫਿੱਟ ਹੀ ਇੰਨਾ ਆ ਗਿਆ ਸੋਹਣਾ, ਤੇ ਕੱਦ ਲੱਤਾਂ ਹੀ ਐਡੀਆਂ ਐਡੀਆਂ ਸੀਗੀਆਂ ਜੀ ਚਾਰ ਪੰਜ ਮਹੀਨਿਆਂ ਦੇ ਦੀਆਂ, ਤੇ ਉਹਨੂੰ ਕਹਿਤਾ ਵੀ ਅਸੀਂ ਰੱਖ ਹੀ ਲੈਂਦੇ ਹਾਂ ਬਸ।
ਹਾਂਜੀ ਵੀਰੇ। ਠੀਕ ਹੈ।
ਤੇ ਘੋੜੀ ਦਾ ਉਹਨਾਂ ਦਾ ਫੇਰ ਬਣਿਆ ਹੀ ਨਹੀਂ ਅੱਡ, ਕੱਲਾ ਬੱਚਾ ਲੈ ਲਿਆ, ਘੋੜੀ ਉਹਨਾਂ ਨੇ ਬਾਅਦ ਚ ਅੱਡ ਵੇਚਤੀ।
ਅੱਛਾ। ਠੀਕ ਹੈ। ਠੀਕ ਹੈ ਵੀਰੇ। ਤੇ ਇਸ ਟਾਈਮ ਬਾਈ ਕਿੰਨੀ ਉਮਰ ਕਰ ਚੱਲਿਆ?
ਹੂੰ ਇਹ ਦੋ ਦੰਦ ਲੱਗਿਆ ਵਾ ਜੀ, ਤਿੰਨ ਸਾਲ ਤੋਂ ਟੱਪ ਗਿਆ, ਦੋ ਤਿੰਨ ਮਹੀਨੇ ਟੱਪ ਗਿਆ ਉਹ।
ਦੋ ਦੰਦ ਲੱਗ ਗਏ। ਠੀਕ ਹੈ ਵੀਰੇ।
ਹਾਂ,
ਤੇ ਬਾਈ ਖਾਨਦਾਨ ਬਾਰੇ ਜੇ ਗੱਲਬਾਤ ਕਰੀਏ।
ਖਾਨਦਾਨ ਇਹਦਾ ਬਹੁਤ ਕੀਮਤੀ ਖਾਨਦਾਨ ਹੈ ਜੀ, ਜਿਵੇਂ ਅਲਬੰਦ ਮਲੂਕੇ ਵਾਲਾ ਬਾਈ ਬਿੰਦਰ ਕੋਲੇ ਆ, ਜਿਹੜਾ ਪਿੱਛੇ ਜੇ ਹਾਂ ਦੁਨੀਆ 'ਚ ਹੈ ਨਹੀਂ ਹੁਣ।
ਹਾਂਜੀ। ਹਾਂਜੀ ਵੀਰੇ। ਹਾਂਜੀ। ਪੈਰ ਹੋ ਗਿਆ ਸੀ। ਹਾਂਜੀ।
ਤੇ ਦਾਦਾ ਇਹਦਾ ਸਾਰਿਆਂ ਨੂੰ ਪਤਾ ਹੀ ਹੈ ਜੀ, ਅਰਜਨ ਮਿੰਟੂ ਰੋਡੇ ਬਾਈ ਵਾਲਾ।
ਹਾਂਜੀ। ਅਰਜਨ। ਠੀਕ ਹੈ ਜੀ।
ਤੇ ਨਾਨਾ ਇਹਦਾ ਰਾਜੂ ਡੋੜਾ ਜੀ।
ਨਾਨਾ ਇਹਦਾ ਰਾਜੂ ਟੋੜਾ।
ਹਾਂ, ਵੀ ਦੋਨੇ ਪਾਸਿਆਂ ਤੋਂ, ਦਾਦਕੇ ਤੇ ਨਾਨਕੇ ਵਾਲੇ ਪਾਸਿਆਂ ਤੋਂ ਕੋਈ ਤੋੜ ਨਹੀਂ, ਮਤਲਬ ਖੂਨ ਤਾਂ ਬਸ ਖੂਨ ਤਾਂ ਜਮਾਂ ਪਿਓਰ ਆ ਪੂਰਾ।
ਹਾਂਜੀ ਬਾਈ। ਠੀਕ ਹੈ, ਲਾਈਨਾਂ ਦੋਨੇ ਚੰਗੀਆਂ ਆ ਗਈਆਂ ਨਾ ਬਾਈ। ਠੀਕ ਹੈ। ਤੇ ਮਾਂ ਕਿਹੜੀ ਸੀ ਬਾਈ ਇਹਦੀ?
ਮਾਂ ਇਹਦੀ ਨੀਲੀ ਚੰਬੀ ਆ ਜੀ, ਉਹ ਵੀ ਘੋੜੀ ਹਾਈਟ ਵਾਲੀ ਆ, ਤਰੇਹਠ ਇੰਚ ਦੀ ਜਮਾਂ ਸਹੀ।
ਠੀਕ ਹੈ। ਹਾਂਜੀ।
ਤੇ ਉਹ ਸੇਖੇ ਵਾਲੇ ਰਾਮਪਾਲ ਕੋਲੇ ਰਹੀ ਆ ਪਹਿਲਾਂ ਉਹਦੇ ਕੋਲ, ਫਿਰ ਉਹਨੇ ਵੇਚਤੀ, ਫਿਰ ਫਿਰ ਉਹਦੇ ਕੋਲੇ ਆ ਗਈ ਸੀ।
ਠੀਕ ਹੈ ਵੀਰੇ।
ਬਹੁਤ ਬਰੀਕੀ ਵਾਲੀ ਘੋੜੀ ਆ ਜੀ ਉਹ ਪੂਰੀ, ਜਿਹੜੇ ਬਰੀਡਰ ਬੰਦੇ ਜਾਣਦੇ ਆ ਉਹਨੂੰ।
ਹਾਂਜੀ। ਠੀਕ ਹੈ ਵੀਰੇ।
ਹੂੰ
ਤੇ ਬਾਈ ਇਸ ਟਾਈਮ ਘੋੜੇ ਦੀ ਸਟੱਡ ਸਰਵਿਸ ਓਪਨ ਆਪਣੇ ਵੀ?
ਹਾਂਜੀ ਹਾਂ, ਆਪਣਾ ਇਹ ਤੋਂ ਚਾਰ ਘੋੜੀਆਂ ਗੱਭਣਾ ਜੀ।
ਠੀਕ ਹੈ। ਇਸ ਟਾਈਮ ਚਾਰ ਘੋੜੀਆਂ ਮੇਟ ਆ।
ਹਾਂ, ਇੱਕ ਤਾਂ ਆਪਣੀ ਉਹੀ ਘਰ ਦੀ ਘੋੜੀ ਤੇ ਤਿੰਨ ਹੋਰ ਆ ਜੀ।
ਹਾਂਜੀ ਬਾਈ, ਆਪਣੇ ਵਾਲੀ ਗੱਭਣ ਹੋ ਗਈ, ਤਿੰਨ ਹੋਰ ਗੱਭਣ ਆ। ਤੇ ਬਾਈ ਆਪਾਂ ਗੱਲਬਾਤ ਕਰੀਏ ਇਹਦੀ ਫੀਸ ਤੇ, ਤੇ ਇਸ ਟਾਈਮ ਫੀਸ ਕਿੰਨੀ ਰੱਖੀ ਆ ਬਾਈ ਇਹਦੀ?
ਫੀਸ ਤਾਂ ਹਜੇ ਉਹ ਘੋੜੀਆਂ ਵੀ ਸਾਡੇ ਸਰਕਲ 'ਚ ਹੀ ਆ ਜੀ, ਫੀਸ ਕੋਈ ਨਹੀਂ ਰੱਖੀ ਹਜੇ, ਮੰਨ ਲਾ ਘੱਟ ਤੋਂ ਘੱਟ ਹੁਣ ਪੰਦਰਾਂ ਤੋਂ ਘੱਟ ਤਾਂ ਕੋਈ ਚੱਲਦੀ ਨਹੀਂ, ਇੰਨੀ ਕੁ ਦਾ ਇਰਾਦਾ ਜਦੋਂ ਘੋੜਾ ਪੂਰਾ ਫੇਮਸ ਹੋ ਗਿਆ, ਮੰਨ ਲਾ ਪ੍ਰਚਾਰਿਤ ਹੋ ਗਿਆ ਘੋੜਾ ਲੋਕਾਂ 'ਚ।
ਹਾਂਜੀ। ਹਾਂਜੀ ਵੀਰੇ। ਹਾਂਜੀ ਬਾਈ। ਰਿਜ਼ਲਟ ਆਉਣ ਤੇ ਆ ਨਾ ਬਾਈ।
ਹਾਂ, ਮੇਨ ਉਹੀ ਆ ਨਾ ਵੀ ਹਜੇ ਮੰਨ ਲਾ ਪੰਜ ਛੇ ਮਹੀਨਿਆਂ ਦੀਆਂ ਗੱਭਣਾਂ, ਛੇ ਮਹੀਨੇ ਹੋਰ ਲੱਗ ਜਾਣਗੇ।
ਹਾਂਜੀ। ਹਾਂਜੀ ਬਾਈ।
ਫੀਸ ਫੂਸ ਦਾ ਨਹੀਂ ਐਡਾ, ਪਹਿਲਾਂ ਤਾਂ ਚੀਜ਼ ਉਹ ਹਰਮਨ ਪਿਆਰੀ ਹੋਣੀ ਚਾਹੀਦੀ ਆ ਨਾ ਲੋਕਾਂ 'ਚ, ਹਨਾ।
ਹਾਂਜੀ ਹਾਂਜੀ ਵੀਰੇ, ਰਿਜ਼ਲਟ ਚੰਗਾ ਆਊਗਾ ਘੋੜੇ ਦਾ ਫੇਰ ਕਿਤੇ ਜਾ ਕੇ ਫੀਸ ਰੱਖੀ ਜਾਂਦੀ ਆ ਨਾ ਵੀਰੇ।
ਫੀਸ ਤਾਂ ਚੱਲਦੀ ਰਹੇ, ਫੀਸ ਤਾਂ ਜੀ ਦੇਖੋ ਸਿੱਧਾ ਹੀ ਹੈ, ਜਦੋਂ ਤੱਕ ਘੋੜੇ ਦੇ ਬੱਚੇ ਚੰਗੇ ਆਉਣ ਲੱਗੇ ਫਿਰ ਤਾਂ ਅਗਲਾ ਇਕਵੰਜਾ ਹੀ ਕਰਦਾ ਸਿੱਧੀ, ਜਿੰਨਾ ਚਿਰ ਨਹੀਂ ਆਉਂਦੇ ਉਹ ਅਗਲੇ ਦਾ ਵੀ ਪੰਦਰਾਂ ਕਰਨੀ ਆ, ਕਈ ਕਹਿ ਕੇ ਪੈਂਤੀ ਲੈ ਵੀ ਸੱਤ ਅੱਠ ਹੀ ਲੈਂਦੇ ਆ।
ਹਾਂਜੀ। ਹਾਂਜੀ। ਹਾਂਜੀ ਬਾਈ। ਸਹੀ ਹੈ ਬਾਈ।
ਫੀਸ ਦਾ ਤਾਂ ਕੋਈ ਵੱਡਾ ਮੈਟਰ ਨਹੀਂ ਹੁੰਦਾ ਨਾ ਇਹ ਤਾਂ, ਬਾਕੀ ਪਤਾ ਜੇ ਪ੍ਰਚਲਿਤ ਹੋਈਗਾ ਫੀਸ ਤਾਂ ਵਧੀ ਜਾਣੀ ਆ।
ਠੀਕ ਹੈ ਬਾਈ। ਜੇ ਕਿਸੇ ਹਾਂਜੀ ਉਹਦੀ ਜੇ ਹਾਂਜੀ।
ਹਜੇ ਸ਼ੁਰੂਆਤ ਆ, ਜੇ ਆਪਾਂ ਹੁਣੀ ਕਹਿਣੇ ਆ ਵੀ ਆਏ ਆ ਉਹ ਗੱਲ ਝੂਠ ਹੋ ਜਾਂਦੀ ਹੈ। ਹਜੇ ਤਾਂ ਬਸ ਜਿੰਨੀ ਘੱਟ ਤੋਂ ਘੱਟ ਹੁੰਦੀ ਆ ਪੰਦਰਾਂ ਜਾਂ ਗਿਆਰਾਂ, ਉਨੀ ਵੀ ਚੱਲ ਸਕਦੀ ਆ।
ਹਾਂਜੀ ਹਾਂਜੀ ਵੀਰੇ। ਹਾਂਜੀ। ਠੀਕ ਹੈ। ਠੀਕ ਹੈ ਵੀਰੇ।
ਹਾਂ,
ਵੀ ਕੋਈ ਚੱਕਰ ਨਹੀਂ ਐਡਾ ਫੀਸ ਦਾ ਵੀ, ਬੇਫਿਕਰ ਹੋ ਕੇ ਬੰਦਾ ਆ ਜੇ।
ਨਹੀਂ ਨਹੀਂ, ਉਹ ਨਹੀਂ, ਕਿਵੇਂ ਮਰਜ਼ੀ ਹੈ।
ਠੀਕ ਹੈ ਵੀਰੇ। ਤੇ ਬਾਈ ਆਪਣੇ ਪਰਿਵਾਰ 'ਚ ਤਾਂ ਪਹਿਲਾਂ ਤੁਸੀਂ ਦੱਸਿਆ ਕੋਈ ਰੱਖਦਾ ਹੀ ਨਹੀਂ ਸੀ ਹਨਾ?
ਹਾਂ, ਨਹੀਂ ਫੈਮਿਲੀ 'ਚ ਨਹੀਂ, ਮੇਰੇ ਨਾਨਕਿਆਂ ਦੇ ਪਹਿਲਾਂ ਹੁੰਦੀ ਸੀ ਘੋੜੀ ਕੋਈ, ਖੇਤ ਦੂਰ ਸੀਗਾ ਰੋਟੀ ਰਾਟੀ ਲਿਜਾਣ ਨੂੰ, ਇੱਧਰ ਸਾਡੇ ਵਾਲੇ ਨਹੀਂ ਹੈ ਨਹੀਂ ਬਸ।
ਠੀਕ ਹੈ ਵੀਰੇ। ਹਾਂਜੀ। ਠੀਕ ਹੈ। ਇਹ ਭਾਈ ਫਿਰ ਜਦੋਂ ਤੁਸੀਂ ਬਸ਼ੇਰਾ ਖਰੀਦਿਆ ਹਨਾ, ਇਹ ਤੁਹਾਡਾ ਵੀ ਮਤਲਬ ਕੀ ਆ ਇਹੀ ਸੀ ਵੀ ਅਲਬੰਦ ਦਾ ਹੀ ਖਰੀਦਣਾ ਜਾਂ ਬਾਈ ਉਦਾਂ ਹੀ ਸਬੱਬ ਬਣ ਗਿਆ ਇਹਦਾ?
ਹਾਂਜੀ। ਨਹੀਂ ਨਹੀਂ, ਆਏ ਨਹੀਂ ਸੀ ਅਲਬੰਦ ਦਾ। ਅਲਬੰਦ ਬਾਰੇ ਤਾਂ ਸਾਨੂੰ ਪਤਾ ਤਾਂ ਸੀਗਾ ਸਾਡੇ ਕੋਲੇ ਘੋੜਾ ਹੈ, ਉਹ ਉਹਦੀਆਂ ਬਰੀਕੀਆਂ ਤਾਂ ਬਾਅਦ ਚ ਪਤਾ ਲੱਗੀਆਂ ਜਿਵੇਂ ਜਿਵੇਂ ਚੱਲਦਾ।
ਹਾਂਜੀ ਬਾਈ। ਹਾਂਜੀ।
ਇਹ ਤਾਂ ਬਸ ਉਹੀ ਸੀ ਵੀ ਮੈਂ ਤੇ ਮੇਰੇ ਭਰਾ ਨੇ ਰਹਿ ਗਿਆ ਵੀ ਬਸ਼ੇਰਾ ਨਾ ਲੈ ਲਈਏ, ਘੋੜੀ ਬਸ਼ੇ ਘੋੜਾ ਬਣ ਜਾਊਗਾ ਵੀ ਹੁਣ।
ਠੀਕ ਹੈ ਵੀਰੇ। ਹਾਂ ਬਾਈ, ਜਦੋਂ ਕਿਉਂਕਿ ਘੋੜੀ ਆ ਜਾਂਦੀ ਹੈ ਜਦੋਂ, ਅਸਲ ਬੰਦਾ ਘੋੜੇ ਤੋਂ ਮਸ਼ਹੂਰ ਹੁੰਦਾ।
ਹਾਂ, ਵੀ ਗੱਲ ਜੀ ਨਹੀਂ ਬਣਦੀ ਵੀ ਇੱਕ ਬਸ਼ੇਰਾ ਲੈ ਲਈ।
ਹਾਂ, ਘੋੜੇ ਬਿਨਾਂ ਗੱਲ ਨਹੀਂ ਬਣਦੀ।
ਉਹ ਆਏ ਨਹੀਂ ਸੀ ਵੀ ਵੀ ਆਏ ਵੱਡਾ ਕਰਕੇ ਪਾਲ ਲਾਂਗੇ, ਰੇਟ ਦੇ ਕੇ ਹੀ ਜਾਊ ਜੇ ਕੋਈ ਦੇਊ ਤਾਂ।
ਹਾਂ ਬਾਈ।
ਤੇ ਮੁੜ ਕੇ ਬਸ ਬਾਅਦ ਚ ਇਹਦੀ ਹੌਲੀ ਹੌਲੀ ਇਹਦੇ ਖੂਨ ਦੀ ਜਦੋਂ ਅਹਿਮੀਅਤ ਬਾਰੇ ਪਤਾ ਲੱਗਿਆ ਵੀ ਇਹ ਤਾਂ ਇੱਕ ਇਹਦਾ ਸਟਰਕਚਰ ਆ, ਜਿਵੇਂ ਲੱਤ ਲੁੱਤ ਦੀ ਬਰੀਕੀ ਹੋਰ, ਮਤਲਬ ਧੌਣ ਅੱਖ ਉੱਖ ਸਾਰਾ ਜਿੰਨਾ ਜੜਤੀ ਹੈ, ਤੇ ਉਹ ਰੱਖਿਆ ਤਾਂ ਬਸ ਆਈ ਸੀ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ। ਹਾਂਜੀ। ਹਾਂਜੀ ਬਾਈ। ਠੀਕ ਹੈ।
ਹਾਂ, ਵੀ ਉਹ ਬਸ਼ੇਰਾ ਲੈਣਾ, ਕੋਈ ਵੱਡੀ ਸੋਚ ਨਹੀਂ ਸੀ।
ਠੀਕ ਹੈ ਵੀਰੇ।
ਪਰ ਹੁਣ ਜਿਵੇਂ ਹੁਣ ਸਰੀਰ ਦਾ ਆਪਾਂ ਦੇਣੇ ਆ ਵੀ ਜਿਵੇਂ ਕਈ ਘੋੜੇ ਆ ਨਾ ਪੰਜ ਪੰਜ ਸ਼ੋਅ ਵੀ ਜਿੱਤੇ ਹੋਏ ਹੁੰਦੇ ਆ ਸਪੌਟਲੈਸ ਜਮਾ, ਉਹਨਾਂ ਦੀ ਵੀ ਢੂਈ ਭੰਦਾ ਇਸ ਟਾਈਮ ਤੇ ਬਰੀਕੀ ਵਾਲੇ ਮਾਮਲੇ 'ਚ।
ਹਾਂਜੀ ਬਾਈ। ਠੀਕ ਹੈ। ਹਾਂਜੀ ਬਾਈ, ਸਹੀ ਹੈ ਵੀਰੇ।
ਘੋੜਾ ਕਾਸ ਤੋਂ ਜਾਣਿਆ ਜਾਂਦਾ, ਬਰੀਕੀ ਤੋਂ, ਸੋਹਣੇਪਣ ਤੋਂ, ਜੋਸ਼ ਤੋਂ।
ਬਰੀਕੀਆਂ ਤੋਂ। ਹਾਂਜੀ ਬਾਈ। ਤਾਂ ਇਹ ਅਸਲ ਬਾਈ ਗੱਲ ਕੀ ਆ, ਕੱਦ ਨਹੀਂ ਮੈਟਰ ਕਰਦਾ ਘੋੜੇ ਦੇ, ਘੋੜੇ ਦੀਆਂ ਬਰੀਕੀਆਂ ਹੋਣੀਆਂ ਚਾਹੀਦੀਆਂ, ਘੋੜਾ ਦਿਖ ਹਾਂਜੀ ਬਾਈ।
ਹਾਂ ਹਾਂ, ਕੱਦ ਨਹੀਂ ਮੈਟਰ ਕਰਦਾ, ਸਪੌਟਲੈਸ ਵੀ ਨਹੀਂ ਮੈਟਰ ਕਰਦਾ।
ਹੁਣ
ਸਪੌਟਲੈਸ ਤਾਂ ਮੈਟਰ ਕਰਦਾ ਜੇ ਘੋੜਾ ਪਹਿਲਾਂ ਪੂਰਾ ਹੋਊ।
ਹਾਂਜੀ ਬਾਈ, ਸਪੋਰਟ ਤਾਂ ਬਾਈ ਹਰੇਕ ਘੋੜਿਆਂ ਦੀ ਅੱਜ ਕੱਲ।
ਚੱਲ ਹਾਂਜੀ,
ਹਾਂਜੀ, ਕੋਈ ਟਾਮਾ ਟੱਲਾ ਹੋਊਗਾ ਜਿਨ੍ਹਾਂ ਦੇ ਨਹੀਂ ਹੈਗੇ।
ਨਹੀਂ ਜਿਵੇਂ ਟ੍ਰੈਂਡ ਚੱਲਦਾ ਵੀ ਪੰਜ ਪੀੜ੍ਹੀਆਂ ਮਾਰਨੀਆਂ, ਪੰਜ ਪੀੜ੍ਹੀਆਂ ਉਧਰੋਂ।
ਹਾਂ। ਹਾਂਜੀ ਬਾਈ, ਉਹਦਾ ਬਾਈ ਪੰਜ ਪੀੜ੍ਹੀਆਂ ਨੁਕਰਿਆਂ ਦਾ ਕਰੂਗਾ ਕੀ ਫਾਇਦਾ।
ਹਾਂ, ਜੇ ਘੋੜਾ ਸਾਰੇ ਆਪਦੇ ਚਾਰੇ ਸੋਲਾਂ ਕਲਾਂ ਸੰਪੂਰਨ ਆ, ਫੇਰ ਸਪੌਟਲੈਸ ਮੈਟਰ ਕਰਦਾ।
ਹਾਂਜੀ ਬਾਈ, ਚਾਰੇ ਪਾਸੇ।
ਜੇ ਹੁਣ ਉਹ ਚ ਅੱਧੀਆਂ ਕਮੀਆਂ ਤੇ ਆਪਾਂ ਕਹਿ ਦਈਏ ਸਪੌਟਲੈਸ ਆ, ਉਹਦਾ ਕੀ ਫਾਇਦਾ ਜਦੋਂ ਉਹਨੇ ਗਾਂ ਪ੍ਰੋਡਿਊਸ ਹੀ ਨਹੀਂ ਕਰਨਾ।
ਹਾਂਜੀ ਹਾਂਜੀ ਬਾਈ। ਉਹਦਾ ਕੀ ਫਾਇਦਾ ਬਾਈ। ਹਾਂਜੀ ਬਾਈ।
ਹੁਣ ਲੱਤ ਲੁੱਤ ਘੋੜੇ ਦੀ ਕਿਸੇ ਦੀ ਸਹੀ ਆਉਂਦੀ ਆ ਬਈ।
ਸਹੀ ਹੈ ਵੀਰੇ।
ਉਹ ਅੱਜ ਕੱਲ ਕੀ ਚੱਲਦਾ ਇੰਗਲਿਸ਼ ਨਾਲ ਕੈਂਪਡ ਆਊਟ ਫਲਾਨੀ, ਉਹ ਸਾਰਾ ਕੁਝ ਆਉਂਦਾ, ਕਿਸੇ ਦੀ ਐਂ ਹੁੰਦੀ, ਕਿਸੇ ਦੀ ਐਂ, ਕਿਸੇ ਦੀਆਂ ਮੂਹਰਲੀ ਛਾਤੀ ਚੌੜੀ, ਪਿੱਛੋਂ ਐਂ ਜੇ ਕਰੀ ਜਾਂਦਾ ਹੁੰਦਾ।
ਹਾਂਜੀ ਹਾਂਜੀ ਬਾਈ। ਸਹੀ ਹੈ ਵੀਰੇ। ਹਾਂਜੀ ਬਾਈ, ਘੋੜੇ ਦੇ ਵਿੱਚ ਵੀ ਚਾਰੇ ਪਾਸੇ।
ਇਹਦਾ ਇਹਦਾ ਪਰਫੈਕਟ ਆ ਮੇਨ।
ਹਾਂਜੀ ਬਾਈ, ਚਾਰੇ ਪਾਸਿਆਂ ਤੋਂ ਘੋੜਾ ਆਪਣਾ ਓਕੇ ਆ ਵੀ।
ਹਾਂਜੀ,
ਘੋੜਾ ਫੇਰ ਹੀ ਬਾਈ ਸੋਹਣਾ ਲੱਗਦਾ ਜੇ ਚਾਰੇ ਪਾਸਿਆਂ ਤੋਂ ਓਕੇ ਹੋਊਗਾ। ਅਗਲਾ ਕਹਿੰਦਾ ਪੰਜ ਪੀੜ੍ਹੀਆਂ ਨੁਕਰਾ, ਉਹਦਾ ਕੋਈ ਫਾਇਦਾ ਨਹੀਂ ਫਿਰ।
ਉਹਦਾ ਨਹੀਂ ਜੀ ਫਾਇਦਾ, ਘੋੜਾ ਤਾਂ ਸੰਪੂਰਨ ਹੋਵੇ, ਬਰੀਕੀ ਹੋਵੇ ਮੇਨ, ਪੂਛ ਪਾ ਜਿਵੇਂ ਪਤਲੀ ਲੰਮੀ, ਕਈ ਗਾ ਘੋੜਾ ਪੂਛਾਂ ਰੜਕਦੇ ਆ ਵਾਲ, ਕੰਨ ਆਉਣਾ ਸਾਢੇ ਤਿੰਨ ਇੰਚ ਦਾ ਕੰਨ ਹੈ, ਕੋਈ ਗਾਂਹ ਨਹੀਂ ਕਰਦਾ, ਕੋਈ ਪਿਛਾਂਹ ਨਹੀਂ ਕਰਦਾ, ਦੇਖਿਆ ਸੀ
ਹਾਂ ਤੇ ਸਹੀ ਹੈ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ। ਹਾਂ ਬਾਈ, ਜਿਵੇਂ ਹੁਣ ਕੰਨਾਂ ਦੀ ਇਹਦੀ ਬਿਊਟੀ ਆ ਗਈ ਹੈ ਨਾ। ਹਾਂ, ਅੱਖਾਂ ਦੀ ਬਿਊਟੀ ਬਾਕੀ। ਸਹੀ ਹੈ ਵੀਰੇ। ਹਾਂਜੀ, ਕਿਉਂਕਿ ਬਾਈ ਕੰਨਾਂ ਦੀ ਬਿਊਟੀ ਵੀ ਬਹੁਤ ਜ਼ਿਆਦਾ ਆ, ਅੱਖਾਂ ਹੋ ਗਈਆਂ, ਛਾਤੀ, ਸੁੰਬ ਵੀ ਬਹੁਤ ਵੱਡਾ।
ਮੇਨ। ਹਾਂਜੀ, ਮੇਨ ਸੁੰਬ ਆ ਗਿਆ, ਸੁੰਬ ਮੇਨ ਅਲਬੰਦ ਵਾਲਾ ਆ ਗਿਆ, ਜਿਹੜੀ ਮੇਨ ਚੀਜ਼ ਹੈ।
ਹਾਂਜੀ ਬਾਈ, ਅਲਬੰਦ ਦੀ ਕਾਪੀ ਆ ਗਿਆ ਜਮਾ।
ਹਾਂ, ਕਈ ਬਚ ਪੈਰੇ ਹੁੰਦੇ ਆ ਘੋੜੇ ਸੋਹਣੇ ਹੁੰਦੇ ਆ, ਸੁੰਬ ਉਹ ਹੁੰਦਾ।
ਹਾਂਜੀ ਬਾਈ, ਸੁੰਬ ਛੋਟਾ ਹੁੰਦਾ ਉਹਨਾਂ ਦਾ। ਹੁਣ ਇਹਦਾ ਤਾਂ ਪਾਥੀਆਂ ਜਿਹੜੇ ਦਾ ਪੈਰ ਇਹਦੇ ਬਾਈ।
ਹਾਂ,
ਤੇ ਹਾਂ, ਤੇ ਬਾਈ ਜਦੋਂ ਤੁਸੀਂ ਇਹਨੂੰ ਮਾਘੀ ਮੇਲੇ ਤੇ ਲੈ ਕੇ ਗਏ, ਲੋਕਾਂ ਦਾ ਕੀ ਰਿਸਪੌਂਸ ਰਿਹਾ?
ਉਵੇਂ ਤਾਂ ਵਧੀਆ ਵਿਚਾਰਾ, ਰਿਸਪੌਂਸ ਬਹੁਤ ਵਧੀਆ ਸੀ।
ਹਾਂਜੀ।
ਸਾਰੇ ਜਿੰਨੇ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਸੀ, ਖੜ ਖੜ ਕੇ ਸਾਰੇ ਦੇਖ ਕੇ ਗਏ ਵੀ ਹੈ।
ਹਾਂਜੀ ਬਾਈ।
ਫਿਰ ਇੱਕ ਗੱਲ ਹੋਰ, ਸਾਡੋ ਪਿਛਲੀ ਮੇਰੀ ਲਾਈਨ ਇੱਧਰ ਆਪਣੀ ਸੀਗੀ, ਉਹਨਾਂ ਨਾਲ ਚਲਾਇਆ ਸੀ ਬਾਈ ਤਜਿੰਦਰ ਵਾਲੇ ਸਰਸੇ ਵਾਲੇ ਘੋੜੇ ਜਿੱਥੇ ਲਾਉਂਦੇ, ਉਹਨਾਂ ਦੀ ਜਗ੍ਹਾ 'ਚ ਆਪਾਂ ਨੂੰ ਲਾਉਣ ਦਾ ਮੌਕਾ ਮਿਲ ਗਿਆ ਸੀ।
ਠੀਕ ਹੈ। ਹਾਂਜੀ ਵੀਰੇ। ਹਾਂਜੀ।
ਜਸਪਾਲ ਅੰਕਲ ਦੇ ਸਾਹਮਣੇ ਇੱਧਰ ਨੂੰ ਥੋੜਾ ਜਿਹਾ ਮੋੜ ਬੰਨੀ ਨੂੰ।
ਠੀਕ ਹੈ ਬਾਈ। ਪਦਮ ਦੇ ਸਾਹਮਣੇ ਲਾਇਆ ਸੀ?
ਹਾਂ, ਪਰ ਉਹ ਨਹੀਂ, ਉਹਨਾਂ ਨੇ ਉਦੋਂ ਦੂਜਾ ਲੈ ਲਿਆ ਸੀ।
ਅੱਛਾ ਵੀਰੇ।
ਕਿਹੜਾ ਸੀ ਵੇਚਤਾ ਉਹਨਾਂ ਨੇ, ਇੱਕ ਹੋਰ ਘੋੜਾ ਆਇਆ ਬਿਲਾਵਲ, ਉਹ ਨਾਲ ਹੀ ਸੀ ਇਹਨਾਂ ਬਸ ਸੌ ਮੀਟਰ ਦੀ ਦੂਰੀ ਤੇ।
ਠੀਕ ਹੈ, ਠੀਕ ਠੀਕ ਹੈ ਵੀਰੇ।
ਤੇ ਉਦੋਂ ਪਿਛਲੇ ਪਾਸੇ ਜਦੋਂ ਅਸੀਂ ਗੇੜਾ ਗੂੜਾ ਦਵਾਉਂਦੇ ਆਪਣੇ ਬਾਬਾ ਜੀ ਰਾਜ ਰਾਜਾ ਨਾ, ਹਾਂ, ਤੇ ਉਹ ਮੈਂ ਦੇਖਿਆ ਦੂਰੋਂ ਖੜ ਕੇ, ਆਮ ਵੀ ਅਸੀਂ ਨੋਟ ਕਰਦੇ ਆ ਗੱਲ ਵੀ ਜਦੋਂ ਘੋੜੇ ਲੰਘਦੇ ਆ ਇਹਨਾਂ ਨੂੰ ਪਰਖ ਆ ਵੀ ਇਹ ਕਿੰਨਾ ਕੁ ਝਾਕਦੇ ਆ।
ਠੀਕ ਹੈ ਵੀਰੇ। ਹਾਂਜੀ ਬਾਈ। ਹਾਂਜੀ। ਹਾਂਜੀ।
ਉਹ ਜੇ ਦਸ ਘੋੜੇ ਲੰਘਣ, ਇੱਕ ਕੰਨੀ ਮਾੜਾ ਮੋਟਾ ਝਾਕਣ। ਜਦੋਂ ਆਪਣੇ ਵੱਲ ਦਾ ਗੇੜਾ ਦਿੱਤਾ, ਅਸੀਂ ਉਹਨਾਂ ਚੱਕ ਰੱਖੀ ਬਈ, ਉਹਨਾਂ ਨੇ ਦੋਨੇ ਯਾਰੀ ਘੋੜੇ ਚੋਂ ਅੱਖ ਨਹੀਂ ਕੱਢੀ।
ਹਾਂਜੀ ਹਾਂਜੀ। ਠੀਕ ਹੈ।
ਵੀ ਇੱਥੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਕਿਉਂ ਦੇਖਦੇ ਆ, ਮੰਨ ਲਾ ਘੋੜੇ 'ਚ ਕੁਛ ਹੈ, ਬਰੀਕੀ ਹੈ।
ਹਾਂ, ਬਰੀਕੀਆਂ ਹੈਗੀਆਂ ਬਾਈ।
ਤੇ ਗੱਲ ਸਾਡੀ ਕੋਈ ਨਹੀਂ ਹੋਈ, ਬਸ ਊਂ ਅਸੀਂ ਪਰਸਨਲੀ ਨੋਟ ਕਰਿਆ, ਉੱਥੋਂ ਦੇਖ ਕੇ ਵੀ ਮਨ ਨੂੰ ਸ਼ਾਂਤੀ ਆਈ ਵੀ ਕੁਛ ਤਾਂ ਹੈ ਆਪਦੇ ਕੋਲੇ।
ਹਾਂਜੀ। ਠੀਕ ਹੈ ਵੀਰੇ। ਹਾਂਜੀ ਬਾਈ, ਕਿਉਂਕਿ ਬਾਈ ਜਿਹੜਾ ਹੀਰਾ ਹੁੰਦਾ ਉਹਨੂੰ ਹੀ ਖੜ ਖੜ ਦੇਖਦੇ ਆ ਬਾਈ ਲੋਕ।
ਬਾਕੀ ਜਿਹੜੇ ਪੁਰਾਣੇ ਪਾਰਖੂ ਬੰਦੇ ਜੀ ਦੂਜੇ ਕੰਨੀ ਤੋਂ ਝਾਕਦੇ ਹੀ ਨਹੀਂ, ਉਹਨਾਂ ਦੇ ਝਾਕਣ ਦੀ ਵੀ ਉਹ ਹੈ।
ਹਾਂਜੀ, ਸਹੀ ਹੈ ਵੀਰੇ। ਹਾਂ, ਜਿਹੜੇ ਬਾਈ ਘੋੜੇ 'ਚ ਕੋਈ ਗੱਲਬਾਤ ਹੋਊ ਉਹਦੇ ਕੰਨੀ ਕੋਈ ਦੁਨੀਆ ਦੇਖੂਗੀ ਹਨਾ, ਉਹ ਘੋੜੇ ਨਹੀਂ ਅੱਗੇ ਉਹ ਕਰਨਾ ਹੈਗਾ।
ਹਾਂ, ਨਹੀਂ ਘੋੜਾ ਵਧੀਆ ਜੀ,
ਹਾਂਜੀ, ਬਹੁਤ ਮਤਲਬ ਕਿ ਲੋਕਾਂ ਦਾ ਪਿਆਰ ਹੈ।
ਕੱਦ ਕਾਠ ਸਹੀ ਹੈ।
ਹਾਂਜੀ ਬਾਈ।
ਕੱਦ ਹੁਣ ਉਹ ਤਾਂ ਇਹ ਮਨਾਉਂਦਾ ਵੀ ਨਹੀਂ, ਕਈ ਵਾਰੀ ਨਾਲ ਦੇ ਬੰਦੇ ਡਰ ਜਾਂਦੇ ਸਾਡੇ, ਹੁਣ ਇਕੱਲਾ ਹੀ ਮੈਂ ਇੱਥੇ।
ਕੱਦ। ਹਾਂਜੀ। ਹਾਂਜੀ।
ਤੇ ਜਿਹੜਾ ਹੁਣ ਉੱਥੇ ਮਾਘੀ ਮੇਲੇ ਤੇ ਨੋਟ ਕਰਿਆ, ਜਿਹੜਾ ਫੱਟਿਆਂ ਤੇ ਅਠਾਹਠ ਇੰਚ ਲਿਖਿਆ ਵਾ, ਉਹਨਾਂ ਨੂੰ ਇੰਨਾ ਇੰਨਾ ਉੱਚਾ ਇਹ।
ਹਾਂਜੀ। ਹਾਂਜੀ ਬਾਈ। ਠੀਕ ਹੈ
ਉਹ ਦੇਖ ਲਓ ਉਹ ਕਿੰਨਾ ਕਿਵੇਂ ਲਿਖਦੇ ਆ ਜਾਂ ਕਿ
ਬਾਈ। ਕੱਦ ਤੇ ਤਾਂ ਜੇ ਹੁਣ ਆਪਾਂ ਗੱਲਬਾਤ ਕਰੀਏ ਤਾਂ ਕੱਦ ਤਾਂ ਲੋਕਾਂ ਨੇ ਆਪੇ ਅੰਦਾਜ਼ਾ ਲਾ ਲੈਣਾ ਬਾਈ।
ਉਹ ਤਾਂ ਲੱਗ ਜਾਂਦਾ ਪਾਰਖੂ ਅੱਖ ਨੂੰ ਤਾਂ।
ਹਾਂ, ਪਾਰਖੂ ਬੰਦਾ ਜਿਹੜਾ ਉਹਨੇ ਅੰਦਾਜ਼ਾ ਲਾ ਹੀ ਲੈਣਾ ਹੈਗਾ। ਕੱਦ ਦੱਸਣ ਦੀ ਤਾਂ ਆਪਾਂ ਨੂੰ ਲੋੜ ਹੀ ਨਹੀਂ ਘੋੜੇ ਦੀ।
ਕੱਦ ਟੌਪ ਵਾਲਾ ਜੀ, ਚੰਗੇ ਘੋੜਿਆਂ ਵਾਲਾ।
ਹਾਂ ਬਾਈ, ਪੂਰਾ ਟੌਪ ਦਾ ਕੱਦ ਹਨਾ। ਤੇ ਬਾਕੀ ਚਲੋ ਬਾਈ, ਜੇ ਕਿਸੇ ਵੀਰ ਨੇ ਸਟੱਡ ਸਰਵਿਸ ਲੈਣੀ ਹੈ ਤੁਹਾਡੇ ਨਾਲ ਸੰਪਰਕ ਕਰ ਸਕਦਾ ਨਾ ਬਾਈ।
ਹਾਂਜੀ ਹਾਂ, ਕੋਈ ਉਹ ਤਾਂ ਕੋਈ ਚੱਕਰ ਨਹੀਂ।
ਤੇ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਬਾਈ ਆਪਣੀ।
ਲੋਕੇਸ਼ਨ ਆਪਣੀ ਪਿੰਡ ਪੂਹਲੀ ਹੈ ਜੀ, ਬਠਿੰਡਾ ਭੁੱਚੋ ਮੰਡੀ ਤੋਂ, ਇਹ ਭੁੱਚੋ ਮੰਡੀ ਤੋਂ ਹੈਗਾ ਸੱਤ ਅੱਠ ਕਿਲੋਮੀਟਰ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਨਾਲ ਆਪਣੇ ਨਥਾਣਾ ਤਿੰਨ ਕਿਲੋਮੀਟਰ ਤੇ, ਨਾਲ ਪੂਹਲਾ ਜੀ ਦੋ ਕਿਲੋਮੀਟਰ ਤੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਵੀਰੇ।
ਸਿੰਗਰ ਆਪਣੇ ਬਲਕਾਰ ਸਿੱਧੂ ਵਾਲਾ ਪਿੰਡ, ਉਹ ਜਾਣਦੇ ਆ।
ਹਾਂਜੀ ਹਾਂਜੀ ਬਾਈ। ਠੀਕ ਹੈ ਵੀਰੇ। ਤੇ ਬਾਕੀ ਮਿੱਤਰੋ, ਜੇ ਕਿਸੇ ਵੀ ਵੀਰ ਨੂੰ ਇਸ ਘੋੜੇ ਤੋਂ ਸਟੱਡ ਸਰਵਿਸ ਚਾਹੀਦੀ ਆ, ਬੇਫਿਕਰ ਹੋ ਕੇ ਬਾਈ ਮਿੰਟੂ ਨਾਲ ਤੁਸੀਂ ਸੰਪਰਕ ਕਰ ਲਿਓ। ਪੂਰਾ ਦਿਲਦਾਰ ਬੰਦਾ ਹੈ ਜੀ, ਕੋਈ ਗੱਲਬਾਤ ਨਹੀਂ। ਫੀਸ ਵਾਲਾ ਵੀ ਬਾਈ ਕਹਿੰਦਾ ਵੀ ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਿਓ ਆਪਣੇ ਕੋਲੇ। ਤੇ ਘੋੜਾ ਟੌਪ ਦਾ ਘੋੜਾ ਬਾਈ, ਅਲਬੰਦ ਦੇ ਤੁਸੀਂ ਬੱਚੇ ਦੇਖੀ ਆ ਨਾ ਇਸ ਟਾਈਮ ਬਹੁਤ ਟੌਪ ਦੇ ਆ ਅਲਬੰਦ ਦੇ ਬੱਚੇ ਬਾਈ। ਇਸ ਟਾਈਮ ਲੋਕ ਨਾ ਗੱਡੀਆਂ ਚੱਕ ਚੱਕ ਕੇ ਭਾਲਦੇ ਫਿਰਦੇ ਆ, ਮਿਲਦੇ ਨਹੀਂ ਉਹਦੇ ਬੱਚੇ। ਤੇ ਇਸ ਘੋੜੇ ਤੋਂ ਜੇ ਸਟੱਡ ਸਰਵਿਸ ਲੈਣੀ ਆ ਬਾਈ ਮਿੰਟੂ ਕੋਲੇ ਆ ਜਿਓ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਧੰਨਵਾਦ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ।